ਆਹ ਵੇਖੋ ਜੀ ਭਾਜੀ, ਚੱਲਦੇ ਬੰਬ। ਜੰਗ ਗਈ ਹੈ ਛਿੜ ਦੁਬਾਰਾ ਫੇਰ। ਇਹ ਉੱਪਰ ਉੱਪਰ ਚੱਲਣ ਦੇ, ਉੱਪਰ ਹੀ ਉਹ ਬੰਦ ਹੁੰਦੇ, ਥੱਲੇ ਨਹੀਂ ਡਿੱਗਦੇ ਪਏ।
ਉਹ ਹੀ ਨਸ਼ਟ ਕਰਦੇ ਹੋ ਨਾ ਜਿੱਦਾਂ ਉਹ ਚੀਜ਼ ਨੂੰ।
ਉਹ ਡਰੋਨ। ਕਰਤੇ ਨੈਕਸਟ, ਕਰਤੇ ਨੈਕਸਟ। ਆ ਨੈਕਸਟ ਕਰ, ਆ ਨੈਕਸਟ ਆ। Entry military next.
ਪੱਟੀ ਹਮਲਾ ਹੋ ਗਿਆ ਆਪਣੇ। ਆ ਜਾਂਦੇ, ਇੱਕ ਹੋਰ ਰਾਕਟ ਛੱਡਿਆ ਜੇ ਛਾਉਣੀ ਚੋਂ। ਵਾਹਿਗੁਰੂ, ਵਾਹਿਗੁਰੂ। ਉਹ ਵੇ ਉਹਨਾਂ ਦਾ ਆਇਆ, ਉਹ ਉਡਾਉਣਾ ਇਹਨਾਂ ਨੇ, ਉਹ ਵੇ ਆਉਂਦਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉੱਤੇ ਹੀ ਆ, ਉੱਤੇ ਹੀ ਆ, ਉੱਤੇ ਹੀ ਉਸਤਾਦ, ਆ ਉੱਤੇ ਹੀ ਕੰਮ ਆ ਉੱਤੇ ਹੀ।
ਆਪਣੇ ਇੱਥੇ ਡਿੱਗਣੇ। ਨਾ, ਆਪਣੇ ਇੱਥੇ ਡਿੱਗਣੇ ਹੀ ਏ।
ਆ ਮੈਨੂੰ ਪਤਾ ਉੱਤੇ ਆ।
ਆਵੇ, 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 ਆਵੇ।
ਆ ਉੱਤੇ ਹੀ ਉਸਤਾਦ।
ਓਏ ਜਵਾਬ ਲੈ ਗਿਆ, ਥੱਲੇ, ਥੱਲੇ ਆ।
ਆ ਉੱਤੇ ਤੇਰੇ ਆਉਂਦਾ ਹੀ।
ਡਿਫੈਂਸ ਸਿਸਟਮ ਵੇਖ, ਵੀਡੀਓ ਬਣਾ ਮਣੀ। ਇਹ ਆ ਪੱਟੀ ਦਾ ਡਿਫੈਂਸ ਸਿਸਟਮ।
ਹੌਲੀ ਭੈਣ ਚੋਦਾ ਰੌਲਾ।
ਇਹ ਪੱਟੀ ਸ਼ਹਿਰ ਦਾ ਡਿਫੈਂਸ ਸਿਸਟਮ ਵੇਖ ਲਓ। ਉਹ ਅੱਧ ਜੀ ਆਪਣਾ ਕਿਹੜਾ ਪੈਂਦਾ ਸਾਲਿਆ?
ਓਏ, ਇਹ ਪਤਾ ਨਹੀਂ ਹੁਣ ਕਿੱਥੇ ਡਿੱਗਣੇ ਈ, ਇਹ ਸਾਲੇ ਜਿਹੜੇ ਮਿਸ ਹੁੰਦੇ ਨਾ।
ਇਹ ਉੱਥੇ ਡਿੱਗਣੇ ਸਾਲਿਆ, ਉੱਥੇ ਕਿ ਚੱਲੇ ਨਾ, ਉੱਥੇ ਕਿ ਡਿੱਗਣੇ ਆ।
ਤੇਰੀ ਭੈਣ ਨੂੰ।
ਉਸਤਾਦ ਜੀ, ਪੱਟੀ ਆਪਣਾ ਕਿਹੜਾ ਸਾਲਿਆ ਪੈਂਦਾ ਵਾ? ਪੱਟੀ ਛਾਉਣੀ।
ਪੱਟੀ ਛਾਉਣੀ।
ਪੱਟੀ ਛਾਉਣੀ ਤੋਂ ਉਸਤਾਦ ਜੀ ਡਿਫੈਂਸ ਸਿਸਟਮ ਸਾਡੇ ਨੇ ਪਾਕਿਸਤਾਨ ਦੀਆਂ ਮਿਸਾਈਲਾਂ ਦੀ ਹੁਣੇ ਲੰਬ ਕੱਢਤੀ ਆ। ਹੁਣ ਇਹ ਲੰਬ ਕੱਢਤੀ, ਤੁਹਾਨੂੰ ਲਾਈਵ ਸਾਰਾ ਵਿਖਾਵਾਂਗੇ ਸਵੇਰੇ ਇੰਸਟਾਗ੍ਰਾਮ ਤੇ ਸਟੋਰੀਆਂ ਪਾ ਕੇ।
ਮੈਂ ਤੁਹਾਨੂੰ ਦੱਸਿਆ ਸੀ। ਉਹ ਵੇ ਚੜ, ਉਹ ਵੇ। ਬਲਬ ਭਜਾਓ, ਸਾਰੇ ਭਜਾ ਦਿਓ। ਮੈਂ ਤੁਹਾਨੂੰ ਉਦੋਂ ਕਿਹਾ।